ਸਲੀ ਦੇ ਧਰਕੇ ਹੋਣ ਉਹ ਨਹੀਂ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਤੇ ਆਪ ਦੇ ਵਿਦੇਸ਼ਾਂ 'ਚ ਭੇਜਣ ਅੱਜ ਦੋ ਦੋ ਟਕੇ ਦੇ ਆਦਮੀ ਜੇਬਾਂ 'ਚ ਚਿੱਠੀਆਂ ਪੜ ਰਹੇ ਆ ਅਕਾਲੀ ਫੂਲਾ ਸਿੰਘ ਦੀ ਪਤਨੀ ਨੂੰ ਚੈਲੰਜ ਕਰ ਰਹੇ ਆ ਸਾਰੇ ਕਹਿ ਰਹੇ ਸੀ ਨਾ ਜੀ ਹਾਜ਼ਰੀਆ ਹਾਜ਼ਰੀਆ ਬਗਲਾ ਬਣ ਕੇ ਖਲੋਤਾ ਹੋਇਆ ਸੀ ਸੁਖਬੀਰ ਬਾਅੋ ਸਿੱਖੋ ਤੁਹਾਡੇ ਕੋਲ ਕਿੰਨਾ ਵੱਡਾ ਤਖਤ ਹੈ ਤੁਹਾਡੇ ਰਾਜ ਕਰਨ ਵਾਲੇ ਬੰਦੇ ਨੂੰ ਹੱਥ ਜੋੜ ਕੇ ਖਿਲਾਰ ਲਿਆ ਤੇ ਇਹਨਾਂ ਨੇ ਉਦੋਂ ਹੀ ਸੋਚ ਲਿਆ ਹੋਣਾ ਵੀ ਹੁਣੇ ਤਖਤ ਦੀ ਪੇਟ ਲਵਾਉਣੀ ਆ ਜਿਹੜਾ ਬਲਾਰਾ ਸੀ ਬਾਦਲ ਕਹਿੰਦਾ ਉਹ ਜ਼ਹੀਦਾਰੀ ਲਾਤਾ ਉਹ ਦਿੱਲੀ ਵਾਲੇ ਇੱਕ ਥੋੜੇ ਜਿਹਾ ਵੱਡੇ ਢੱਡਾ ਦਾ ਪ੍ਰਧਾਨ ਆ ਉਹਦਾ ਬਲਾਰਾ ਰਿਆ ਉਹ ਸਲਾਹ ਕਰ ਰਿਆ ਉਹ ਨੂੰ ਜ਼ਹੀਦਾਰ ਲਾਤਾ ਕਿਉਂ ਵੀ ਪੰਥਕੋਲ ਹੋ ਜ਼ਹੀਦਾਰ ਨਹੀਂ ਮਿਸ਼ਨਰੀਆਂ ਦੇ ਰੂਪ ਚ ਦਸਮਗ੍ਰੰਥ ਪਾਤਸ਼ਾਹ ਦੇ ਵਿਰੋਧੀਆਂ ਦੇ ਰੂਪ ਚ ਟੋਟੇ ਹਮਲੀਆਂ ਕਰਦੀਆਂ ਰਹੀਆਂ ਉਹਨਾਂ ਦਾ ਜ਼ਹੀਦਾਰ ਲਿਆ ਕੇ ਠੋਕਤਾ ਉਹਨਾਂ ਨੇ ਇਹਨਾਂ ਨੇ ਜ਼ਹੀਦਾਰੀ ਬਦਲਦੇ ਵੀ ਤੂੰ ਕੌਣ ਹੁੰਨਾ ਹੈ ਹਰਪੀਰ ਸਿੰਘ ਰਖਵੀਰ ਸਿੰਘ ਸੁਲਤਾਨ ਸਿੰਘ ਉਹ ਤੁਸੀਂ ਕੌਣ ਹੁੰਦੇ ਹੋ ਸੁਖਵੀਰ ਨੂੰ ਹੁਕਮਨਾਮਾ ਸੁਣਾਉਣ ਵਾਲੇ ਤੁਸੀਂ ਤੇ ਲੋਕਾਂ ਦੀ ਇੱਜ਼ਤ ਬਚਾਉਣ ਵਾਲੇ ਸੀ ਕੱਲੀਓ ਤੁਸੀਂ ਉੱਚ ਜਥੇਦਾਰ ਦੀਆਂ ਉਹ ਬੱਚੀਆਂ ਜਿਹੜੀਆਂ ਅਣਵੇਈਆਂ ਨੇ ਉਹਨਾਂ ਤੇ ਇਲਜ਼ਾਮ ਲਾਤੇ ਤੁਹਾਡਾ ਬੇਡਾ ਬਹਿ ਜੇ 1740 ਚ ਮੱਸਾ ਰੰਗੜ ਆਉਂਦਾ 1984 ਚ ਇੰਦਰਾ ਆਉਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਦੀ ਹੈ 2025 ਚ ਬਾਦਲ ਕੀ ਆਉਂਦੇ ਆ ਇਹ ਕੌਣ ਹੁੰਦੇ ਨੇ ਜਿਹੜੇ ਕਮਰੇ ਚ ਵੜ ਕੇ ਜਥੇਦਾਰ ਲਾ ਦਿੰਦੇ ਆ ਕਮਰੇ ਚ ਵੜ ਕੇ ਜਥੇਦਾਰ ਲਾ ਦਿੰਦੇ ਆ ਜਿਹਦੇ ਜਥੇਦਾਰ ਹੁਕਮਨਾਮਾ ਸੁਣਾਵੇ ਕਾਂਗਰਸੀਆਂ ਨੂੰ ਤੇ ਜਥੇਦਾਰ ਫੂਲਾ ਸਿੰਘ ਤੇ ਜਿਹਦੇ ਜੇਕ ਤੇ ਕਹਦੇ ਵੀ ਰਾਣੀ ਅੱਗਾ ਟੱਕ ਸੁਖਬੀਰ ਬਾਦਲ ਤੇਰੇ ਪਿਓ ਨੇ ਅਕਾਲ ਤਖਤ ਸਾਹਿਬ ਦੀ ਬੇਕਦਰਹੀ ਕੀਤੀ ਐ ਤੇ ਚੱਕ ਕੇ ਚਿੱਠੀ ਲੈ ਕੇ ਜਥੇਦਾਰ ਬਦਲੇ ਜਾਂਦੇ ਆਉਣ ਵਾਲੇ ਸਮੇਂ 'ਚ ਤੁਹਾਡੀ ਬਾਣੀ ਬਦਲੀ ਜਾਣੀ ਐ ਤੁਹਾਡਾ ਪਹਿਰਾਵਾ ਬਦਲਿਆ ਜਾਣਾ ਤੁਹਾਡੀਆਂ ਪੱਗਾਂ ਬਦਲੀਆਂ ਜਾਣੀਆਂ ਤੁਹਾਡੀਆਂ ਦਾੜ੍ਹੀਆਂ ਬਦਲੀਆਂ ਜਾਣੀਆਂ ਤੁਸੀਂ ਪੰਥ ਦੀ ਅਖਵਾਈ ਨਹੀਂ ਕਰ ਸਕਦੇ ਤੁਸੀਂ ਕੋਈ ਸੁਪਰਮੈਨ ਨਹੀਂ ਐ ਵੀ ਤੁਸੀਂ ساری ਉਮਰ ਇਸ ਪੰਥ ਦੀ ਅਗਵਾਈ ਕਰਨੀ ਹੈ ਇਹ ਹਮਲਾ ਇਸ ਤਰ੍ਹਾਂ ਦਾ ਹੈ ਜਿਵੇਂ ਇਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹ ਢੇਰੀ ਕੀਤਾ ਸੀ ਸਾਡੇ ਤਖਤ ਤੇ ਹੁਕਮਨਾਮਾ ਨੂੰ ਰੋਲਿਆ ਜਾ ਰਿਹਾ ਹੈ ਕਿ ਸਿੱਖਾਂ ਨੂੰ ਅਮਰਦੀ ਵੀ ਨਹੀਂ ਲੋੜ ਸਿੱਖਾਂ ਨੂੰ ਦਾੜੀ ਦੀ ਵੀ ਨਹੀਂ ਲੋੜ ਸਿੱਖਾਂ ਨੂੰ ਕਾਸੇ ਦੀ ਵੀ ਨਹੀਂ ਲੋੜ ਬਸ ਇੱਕੋ ਪੈਸਾ ਹੋਵੇ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਹੈ ਤੁਨ ਤੁਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੇ ਬੈਠੀ ਸਾਧ ਸੰਗਤ ਜੀ ਉੱਗੜ ਕੇ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਕਾਫੀ ਹੋ ਗਿਆ ਆਪ ਸਭ ਸੰਗਤ ਨੇ ਜਾਣਾ ਅਸੀਂ ਵੀ 200 ਕਿਲੋਮੀਟਰ ਦੂਰ ਜਾਣਾ ਸੋ ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਤੁਹਾਡਾ ਇਲਾਕਾ ਸਤਕਾਰਯੋਗ ਵੀਰ ਗੁਰਜਿੰਦਰ ਸਿੰਘ ਜੀ ਵੀਰ ਕੁਲਵੰਤ ਸਿੰਘ ਜੀ ਵੀਰ ਪ੍ਰਭਜੀਤ ਸਿੰਘ ਜੀ ਤੁਸੀਂ ਸਾਰੀ ਸੰਗਤ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਹੋਇਆ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਵੰਡ ਛਕੋ ਦੇ ਸਿਧਾਂਤ ਨੂੰ ਤੁਸੀਂ ਅਪਣਾ ਰਹੇ ਹੋ ਧੰਨਤਾ ਦੇ ਯੋਗ ਅਸੀਂ ਜਿੰਨਾ ਸਮਾਂ ਤੁਸੀਂ ਇਤਿਹਾਸ ਸੁਣਿਆ ਪ੍ਰਚਾਰਕ ਸਹਿਬਾਨ ਤੋਂ ਢਾਡੀ ਸਹਿਬਾਨ ਤੋਂ ਇੱਕੋ ਹੀ ਗੱਲ ਅਸੀਂ ਵਾਰ-ਵਾਰ ਜਿਹੜੀ ਫਖਰ ਮਹਿਸੂਸ ਕਰਦੇ ਆਂ ਵੀ ਅਸੀਂ ਗੁਰੂ ਨਾਲ ਕਦੇ ਗੈਦਾਰੀ ਨਹੀਂ ਕੀਤੀ ਤੇ ਗੈਦਾਰੀ ਕਰਨ ਵਾਲੇ ਨੂੰ ਕਦੇ ਬਖਸ਼ਿਆ ਨਹੀਂ ਇੰਨੀ ਆ ਨਾ ਗੱਲ ਸਤਿ ਤੇ ਪਾਤਸ਼ਾਹ ਦੇ ਫਰਮਾਨ ਵੀ ਆ ਵੀ ਜਦ ਬਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ ਸਾਡਾ ਨਿਆਰਾ ਬਣ ਕਾ ਦੇ ਚਾ ਸਾਡਾ ਨਿਆਰਾ ਪਣ ਸਾਡੇ ਸਿਧਾਂਤ ਚਾ ਸਾਡੇ ਪੰਥ ਦੀਆਂ ਮਾਨ ਮਰਿਆਦਾ ਚਾ ਆ ਗੱਲ ਉਹ ਟੁੱਕਦੀ ਜਿਹੜੀ ਸਮੇਂ ਅਨੁਸਾਰ ਕਰੀ ਜਾਵੇ ਅੱਜ ਸਾਡੀਆਂ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ ਸੰਨ 1757 ਦੇ ਵਿੱਚ ਅਬਦਾਲੀ ਆਉਂਦਾ ਉਹ ਹਰਿਮੰਦਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਉਹ ਬਹੁਤ ਜਿਹੜਾ ਆਪਦੇ ਵੱਲੋਂ ਮੰਦੀ ਹਾਲਤ ਕਰਦਾ ਹਮਲਾ ਕਰਦਾ ਜੀ ਬੇਕਦਰੀ ਕਰਦਾ 1740 ਚ ਮੱਸਾ ਰੰਗੜ ਆਉਂਦਾ ਨਾਚੀਆਂ ਨਚਾਉਂਦਾ ਕੰਜਰੀਆਂ ਨਚਾਉਂਦਾ ਸਾਡੇ ਹਰਮੰਦਰ ਸਾਹਿਬ ਦੀ ਮਾਨ ਮਰਿਆਦਾ ਮਿੱਟੀ 'ਚ ਰੋਲਦਾ ਫਿਰ ਜੀ 1984 'ਚ ਇੰਦਰਾ ਆਉਂਦੀ ਐ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਹਿ ਟੇਰੀ ਕਰਦੀ ਐ ਹਰਮੰਦਰ ਸਾਹਿਬ ਤੇ ਗੋਲੀਆਂ ਮਾਰਦੀ ਐ ਹੁਣ 2025 'ਚ ਬਾਦਲ ਕੇ ਆਉਂਦੇ ਆ ਜਿਨ੍ਹਾਂ ਨੇ ਕੱਲ ਇੱਕ ਮੀਟਿੰਗ ਕਰਕੇ ਸਾਡੇ ਜਥੇਦਾਰ ਸਹਿਬਾਨ ਨੂੰ ਬੇਸ਼ੱਕ ਉਹਨਾਂ ਜਥੇਦਾਰ ਸਹਿਬਾਨ ਦੇ ਚਿਰਤਰ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰਹਿ ਜਿਹੜੀ ਨਿਭਾਈ ਹੋਈ ਮਰਿਆਦਾ ਦੇ ਵਿੱਚ ਉਹਨਾਂ ਦੀ ਉਸ ਜੀਵਨ ਜਿਹੜੀ ਨਿਭਾਈ ਹੋਈ ਮਰਿਆਦਾ ਦੇ ਵਿੱਚ ਉਹਨਾਂ ਦੀ ਉਸ ਜੀਵਨ ਕਾਲ ਦੇ ਵਿੱਚ ਪਹਿਲਾਂ ਵਰਗੇ ਜਥੇਦਾਰ ਸਹਿਬਾਨ ਵਰਗਾ ਉਹ ਰੂਪ ਨਾ ਝਲਕਦਾ ਹੋਵੇ ਪਰ ਫਿਰ ਵੀ ਸਾਡੀ ਪੰਥ ਦੇ ਸਾਡੀ ਕੌਮ ਦੇ ਉਹ ਜਥੇਦਾਰ ਨੇ ਤਾਂ ਭਾਈ ਇਹ ਕੌਣ ਹੁੰਦੇ ਨੇ ਜਿਹੜੇ ਕਮਰੇ 'ਚ ਵੜ ਕੇ ਜਥੇਦਾਰ ਲਾ ਦਿੰਦੇ ਆ ਕਮਰੇ 'ਚ ਵੜ ਕੇ ਜਥੇਦਾਰ ਲਾ ਦਿੰਦੇ ਆ ਚਿੱਠੀਆਂ ਰਹੀ ਸਾਡੇ ਜ਼ਿਹਦਾਰ ਬਣਾਏ ਜਾ ਰਹੇ ਨੇ ਤੇ ਚਿੱਠੀਆਂ ਰਹੀ ਲਾਏ ਜਾ ਰਹੇ ਨੇ ਜੇ ਤੇ ਜ਼ਿਹਦਾਰ ਹੁਕਮਨਾਮਾ ਸੁਣਾਵੇ ਕਾਂਗਰਸੀਆਂ ਨੂੰ ਤੇ ਜ਼ਿਹਦਾਰ ਫੂਲਾ ਸਿੰਘ ਜੇ ਉਹ ਸੁਣਾਵੇ ਭਾਜਪਾਆਂ ਨੂੰ ਤੇ ਬਾਅਦ ਜ਼ਿਹਦਾਰ ਕਿਆ ਜ਼ਿਹਦਾਰ ਤੇ ਜਿਹਦੇ ਜੇ ਕਿਤੇ ਕਹਦੇ ਵੀ ਰਾਣੀ ਅੱਗਾ ਟੱਕ ਸੁਖਵੀਰ ਬਾਦਲ ਤੇਰੇ ਪਿਓ ਨੇ ਅਕਾਲ ਤਖਤ ਸਾਹਿਬ ਦੀ ਬੇਕਦਰੀ ਕੀਤੀ ਹੈ ਤੇਰੇ ਪਿਤਾ ਪ੍ਰਕਾਸ਼ ਬਾਂਦਰ ਬਾਦਲ ਨੇ ਇਹਨੇ ਸਮੇਤ ਸੈਣੀ ਨੂੰ ਤੇ ਜਹਾਰ ਵਾਲੋਂ ਵਰਗਿਆਂ ਨੂੰ ਅਹੁਦੇ ਦਿੱਤੇ ਆ ਤੂੰ ਮਾਫੀ ਮੰਗ ਤੂੰ ਗੁਰੂ ਦਾ ਗੁਨਾਹ ਕਰਾ ਤੇ ਚੱਕ ਕੇ ਇੱਕ ਚਿੱਠੀ ਲੈ ਕੇ ਜਹੇਦਾਰ ਬਦਲੇ ਜਾਂਦੇ ਨੇ ਮੇਰਾ ਕੋਈ ਜਥੇਦਾਰ ਰਿਸ਼ਤੇਦਾਰ ਨਹੀਂ ਹੈਗਾ ਪਰ ਗੱਲ ਇਹ ਤਾਂ ਇੱਥੇ ਮੌਕੇ ਤੇ ਕਰਨੀ ਢੁੱਕਦੀ ਹੈ ਜਿਹੜੇ ਇਤਿਹਾਸ ਦੀਆਂ ਅਸੀਂ ਡੀਂਗਾ ਮਾਰਦੇ ਆ ਵੀ ਭਾਈ ਅਸੀਂ ਤੇ ਗਦਾਰਾਂ ਨੂੰ ਛੱਡਿਆ ਨਹੀਂ ਤੇ ਚੁਣ-ਚੁਣ ਕੇ ਸੋਧਿਆ ਸਾਡੀਆਂ ਮਾਨ ਮਰਿਆਦਾਵਾਂ ਕਰਕੇ ਸਾਡੇ ਪੰਥ ਦੇ ਫੈਸਲਾ ਕਰਕੇ ਇਸੇ ਕਰਕੇ ਸਿੱਖੀ ਮਹਾਨ ਹੈ ਹੋਰ ਕਿੱਲੇ ਚੋਲਿਆਂ ਤੇ ਪੱਗਾਂ ਕਰਕੇ ਸਿੱਖੀ ਮਹਾਨ ਨਹੀਂ ਹੈਗੀ ਜਿਹੜੇ ਫੈਸਲੇ ਕੀਤੇ ਜਾ ਰਹੇ ਨੇ ਦੁਨੀਆ ਨੂੰ ਅੱਜ ਲੋੜ ਆ ਅਸੀਂ ਉੱਠ ਖਲੋਈਏ ਜੇ ਅਜੇ ਵੀ ਨਾ ਬੋਲੇ ਕਦੋਂ ਬੋਲੋਗੇ ਇਸ ਤੋਂ ਬਾਅਦ ਸਾਡੇ ਤਖਤਾਂ ਦੇ ਦਿੱਤੇ ਹੋਏ ਫੈਸਲੇ ਬਦਲੇ ਜਾਣਗੇ ਇੱਕ ਵਾਰੀ ਪਹਿਲਾਂ ਫੈਸਲਾ ਬਦਲਿਆ ਗਿਆ ਸਰਸੇ ਵਾਲੇ ਨੂੰ ਸਜ਼ਾ ਲਾਈ ਜੋਗਿੰਦਰ ਸਿੰਘ ਜੀ ਵਿਦਵਾਨਤੀ ਹੋਣਾ ਨੇ ਮਈ 2007 ਦੇ ਵਿੱਚ ਵੋਟਾਂ ਦੇ ਲਾਲ ਤੇ ਲਾਲਚ ਦੇ ਵਿੱਚ 2015 ਚ ਉਹਦੀ ਮਾਫੀ ਵਾਪਸ ਲੈ ਲਈ ਪੰਥ ਨੇ ਪ੍ਰਵਾਨ ਨਹੀਂ ਕੀਤਾ ਦੋ ਸਿੱਖ ਸਿੱਧੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਹੁਣ ਇਹਨਾਂ ਨੇ ਜਿਹੜਾ ਫੈਸਲਾ 2 ਦਸੰਬਰ ਨੂੰ ਕੀਤਾ ਵੀ ਬਾਦਲ ਤੇ ਉਹਨਾਂ ਜਿਹੜਾ ਸਾਰਾ ਟੋਲਾ ਸੀ ਜਿਹੜੇ ਗੁਰੂ ਪੰਥ ਦਾ ਗੁਨਾਹਗਰ ਸੀ ਵੀ ਭਾਈ ਤੁਸੀਂ ਇਕਲਾਕੀ ਤੌਰ ਤੇ ਅਧਿਕਾਰ ਗਵਾ ਚੁੱਕੇ ਹੋ ਤੁਸੀਂ ਪੰਥ ਦੀ ਅਗਵਾਈ ਨਹੀਂ ਕਰ ਸਕਦੇ ਤੁਸੀਂ ਕੋਈ ਸੁਪਰਮੈਨ ਨਹੀਂ ਹੈ ਪੀ ਤੁਸੀਂ ساری ਉਮਰ ਇਸ ਪੰਥ ਦੀ ਅਗਵਾਈ ਕਰਨੀ ਹੈ ਜੇ ਸਿੱਖਾਂ ਦੇ ਪੁੱਤ ਜਿੱਲਾਂ ਦੇ ਵਿੱਚ ਕਿੱਦਾਂ ਘਟ ਸਕਦੇ ਨੇ ਜੇ ਸਿੱਖਾਂ ਦੀਆਂ ਮਾਵਾਂ ਬੱਚਿਆਂ ਦੇ ਟੋਟੇ ਕਰਵਾ ਸਕਦੀਆਂ ਨੇ ਤੇ ਕੀ ਬਈ ਸਿੱਖਾਂ ਦੇ ਪੁੱਤ ਇਹਨਾਂ ਸੰਸਥਾਵਾਂ ਨੂੰ ਸਾਹਮਣੇ ਨਹੀਂ ਸਕਦੇ ਸਾਡੇ ਤਖਤ ਤੇ ਸਭ ਤੋਂ ਵੱਡਾ ਹਮਲਾ ਕੱਲ ਸੰਤ ਬਾਬਾ ਸੇਵੇ ਸਿੰਘ ਜੀ ਰਾਮਪੁਰ ਖੇੜੇ ਵਾਲੇ ਨੇ ਬਿਆਨ ਦਿੱਤਾ ਹੈ ਵੀ ਇਹ ਹਮਲਾ ਇਸ ਤਰ੍ਹਾਂ ਦਾ ਜਿਵੇਂ ਇਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹ ਢੇਰੀ ਕੀਤਾ ਸੀ ਸਾਡੇ ਤਖਤ ਤੇ ਹੁਕਮਨਾਮਾ ਨੂੰ ਰੋਲਿਆ ਜਾ ਰਿਹਾ ਸਿੱਖੋ ਉੱਠ ਖਲੋਵੋ ਜੇ ਤੁਸੀਂ ਅੱਜ ਨਾ ਖਲੋਏ ਸਿੱਖਾਂ ਦੇ ਉੱਤੇ ਹਮਲੇ ਕਰ ਰੀਆਂ ਬਾਹਰੀ ਦੇ ਅੰਦਰੂਨੀ ਤਾਕਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਸੜਾਉਣ ਗਿਆ ਕਿ ਸਿੱਖਾਂ ਨੂੰ ਅਮਰਦੀ ਵੀ ਨਹੀਂ ਲੋੜ ਸਿੱਖਾਂ ਨੂੰ ਦਾੜੀ ਦੀ ਵੀ ਨਹੀਂ ਲੋੜ ਸਿੱਖਾਂ ਨੂੰ ਕਾਸੇ ਦੀ ਵੀ ਨਹੀਂ ਲੋੜ ਬਸ ਸਿੱਖ ਕੋਲ ਪੈਸਾ ਹੋਵੇ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਬਸ ਸਿੱਖਤੀ ਜਿਹੜੀ ਅਸਲ ਸੁਖੀ ਹੋਵੇ ਸੁਖੀ ਹੋਵੇ ਤੇ ਉਹ ਪ੍ਰਧਾਨ ਬਣ ਸਕਦਾ ਸੱਚੇ ਪਾਤਸ਼ਾਹ ਤੇਰੇ ਚਰਨਾਂ 'ਚ ਬੇਨਤੀ ਹੈ ਪੰਥ ਦੀ ਇੰਨੀ ਬੁਰੀ ਹਾਲਤ ਸ਼ਾਇਦ ਤੇਰੇ ਜਾਣ ਤੋਂ ਬਾਅਦ ਕਦੇ ਨਾ ਹੋਈ ਹੋਵੇ ਅੱਜ ਦੋ ਦੋ ਟਕੇ ਦੇ ਆਦਮੀ ਜੇਬਾਂ 'ਚ ਚਿੱਠੀਆਂ ਪੜ ਰਹੇ ਆ ਅਕਾਲੀ ਫੂਲਾ ਸਿੰਘ ਦੀ ਪਦਵੀ ਨੂੰ ਚੈਲੰਜ ਕਰ ਰਹੇ ਆ ਪਾਤਸ਼ਾਹ ਦਾ ਉਹ ਬੋਲਿਆ ਵੀ ਜਦ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ ਇੱਥੇ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਵੀ ਤੂੰ ਕਾਣਿਆ ਤੂੰ ਕਿਹੜੀ ਮਾਰੀ ਕਰ ਤੂਤ ਕੀਤੀ ਹਾਜ਼ਰ ਹੋ ਤੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਹਾਜ਼ਰ ਹੋਏ ਤੇ ਅੱਜ ਵਾਲੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਜੁੱਤੀ ਵਰਗੇ ਵੀ ਨਹੀਂ ਪਹਿਲੇ ਰੌਲਾ ਪਾ ਰਹੇ ਸੀ ਵੀ ਫੈਸਲਾ ਦਿਓ ਜੀ ਸਿੱਖਾ ਸਿੱਖ ਤੇ ਹਾਲਾਂਕਿ ਸਿੱਖਾਂ ਨੇ ਦੇ ਵੱਖਰੇ ਜਹੇਦਾਰ ਸਾਹਿਬ ਚੁਣਿਆ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਚਲੋ ਜਿਹੜੇ ਉਹਨਾਂ ਦੀ ਥਾਂ ਤੇ ਬਣਾਏ ਗਏ ਉਹਨਾਂ ਨੇ ਵੀ ਫਰਜ਼ ਕਿੰਨਾ ਕਿ ਨਿਭਾਇਆ ਉਹ ਵੀ ਸਾਡਾ ਵਿਸ਼ਾ ਮੈਂ ਬਹੁਤਾ ਸਮਾਨ ਨਹੀਂ ਲਾਉਣਾ ਪਰ ਵਾਰ-ਵਾਰ ਕਹ ਰਹੇ ਸੀ ਸਿੱਖਾਂ ਨੇ ਉੱਥੇ ਸ਼ਿਕਾਇਤਾਂ ਕੀਤੀਆਂ ਵੀ ਇਹਨਾਂ ਨੇ ਹਜ਼ਾਰਾਂ ਲਾਇਆ ਉਹਨਾਂ ਨੇ ਸੈਣੀ ਲਾਇਆ ਜਦੋਂ ਪੰਜਾਬ ਵਿੱਚ ਬੇਦਬੀਆਂ ਹੋ ਰਹੀਆਂ ਸੀ ਇਹਨਾਂ ਨੇ ਪ੍ਰਿੰਕਲਾ ਚੋਪੜਾਂ ਨਚਾਈ ਸਿੱਖਾਂ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਇਹਨਾਂ ਨੇ ਨਚਾਰਾਂ ਨੂੰ ਸੱਦ ਕੇ ਪੰਜਾਬ ਦਾ ਘਾਣ ਕੀਤਾ ਹੈ ਜ਼ਿਹਦਾਰ ਸਾਹਿਬ ਇਹਨਾਂ ਨੂੰ ਸਜ਼ਾ ਲਾਓ ਜ਼ਿਹਦਾਰ ਸਾਹਿਬ ਨੇ ਸਿੱਖ ਪੰਥ ਦੀਆਂ ਮੰਗਾਂ ਦੇ ਅਨਸਾਰ ਇੱਛਾ ਦੇ ਅਨਸਾਰ ਤਾਂ ਬੇਸ਼ੱਕ ਓਡੀ ਵੱਡੀ ਸਜ਼ਾ ਨਹੀਂ ਲਾਈ ਪਰ ਫਿਰ ਵੀ ਜਿੰਨੀ ਕਿ ਲਾਈ ਪੰਥ ਨੇ ਮਾਣ ਕੀਤਾ ਵੀ ਜ਼ਿਹਦਾਰ ਸਾਹਿਬ ਸ਼ਾਬਾਸ਼ ਤੁਸੀਂ ਇਹਨਾਂ ਦੋਸ਼ੀਆਂ ਨੂੰ ਕਿਹਾ ਵੀ ਤੁਸੀਂ ਅਸਤੀਫਾ ਦਿਓ ਤੁਸੀਂ ਪੰਥ ਦੀ ਗਵਾਈ ਕਰਨ ਦੇ ਕਾਬਲ ਨਹੀਂਗੇ ਸਾਰੇ ਕਹਿ ਰਹੇ ਸੀ ਨਾ ਜੀ ਹਾਜ਼ਰਿਆਂ ਹਾਜ਼ਰਿਆਂ ਬਗਲਾ ਬਣ ਕੇ ਖਲੋਤਾ ਹੋਇਆ ਸੀ ਸੁਖਬੀਰ ਤੇ ਜੇ ਸਜਾ ਲਾਤੀ ਬਾੜੀ ਜੀ ਸੇਵਾ ਲਾਤੀ ਮੜੀ ਜੀ ਕਿਹੜੀ ਤਕਲੀਫ ਹੋ ਗਈ ਆ ਬਾਈ ਪ੍ਰਵਾਨ ਕਿਉਂ ਨਹੀਂ ਕਰ ਰਹੇ ਕਿਉਂਕਿ ਇਹਨਾਂ ਨੂੰ ਇਹ ਭੁਲੇਖਾ ਪੈ ਗਿਆ ਵੀ ਜੇ ਅਸੀਂ ਨਾ ਰਹੇ ਤਾਂ ਪਤਾ ਨਹੀਂ ਇਹ ਪਾਰਟੀ ਦਾ ਕੀ ਬਣੂ ਇਹ ਪਾਰਟੀ ਸਿਰਫ 100 ਸਾਲ ਪੁਰਾਣੀ ਹੈ ਇਹ ਸ਼੍ਰੋਮਣੀ ਕਮੇਟੀ ਸਿਰਫ 100 ਸਾਲ ਪੁਰਾਣੀ ਹੈ ਪਰ ਇਹ ਗੁਰੂ ਦਾ ਤਖਤ ਹੈ ਇਹ ਸੱਚੇ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਡੇ ਦਾਦੇ ਪੜਦਾਦੇ ਜੰਮਣ ਤੋਂ ਪਹਿਲਾਂ ਦਾ ਬਣਾਇਆ ਹੋਇਆ ਹੈ 100 ਕਮੇਟੀਆਂ ਬਣ ਸਕਦੀਆਂ 100 ਕਮੇਟੀਆਂ ਆ ਸਕਦੀਆਂ ਜਾ ਸਕਦੀਆਂ ਪਰ ਪੰਥ ਦੇ ਤਖਤ ਦਾ ਹੁਕਮ ਜਿਹੜਾ ਕਿਸੇ ਬੰਦੇ ਦੀ ਜ਼ਰਤ ਨਹੀਂ ਕਿ ਉਹ ਜੇਬ ਚੋਂ ਪਰਚੀ ਕੱਢ ਕੇ ਪ੍ਰਵਾਨ ਕਰੇ ਸੋ ਅੱਜ ਫਿਰ ਪੰਥ ਨੂੰ ਲੋੜ ਹੈ ਪੰਥ ਦੀਆਂ ਮਰਿਆਦਾਵਾਂ ਨੂੰ ਪੰਥ ਦੇ ਤਖਤਾਂ ਦੇ ਹੁਕਮਨਾਮਾ ਸਭਾ ਇਹਨਾਂ ਨੂੰ ਜਿਹੜਾ ਉਹ ਲਾਗੂ ਕਰਨ ਦੀ ਉਸ ਵਿਧੀ ਵਿਧਾਨ ਨੂੰ ਮੋੜ ਤੋਂ ਲਾਗੂ ਕਰਨ ਦੀ ਜਿੱਦਣ ਸੁਖਬੀਰ ਉਹਨਾਂ ਨੂੰ ਜੈਕਾਰੇ ਸਾਹਿਬ ਨੇ ਸਜ਼ਾ ਲਾਈ ਦੁਨੀਆ ਮੂੰਹ ਖੋਲ ਕੇ ਵੇਖ ਰਹੀ ਸੀ ਵਾਹ ਸਿੱਖੋ ਤੁਹਾਡੇ ਕੋਲ ਕਿੱਡਾ ਵੱਡਾ ਤਖਤ ਹੈ ਤੁਹਾਡੇ ਰਾਜ ਕਰਨ ਵਾਲੇ ਬੰਦੇ ਨੂੰ ਹੱਥ ਜੋੜ ਕੇ ਖਿਲਾਰ ਲਿਆ ਹੋਰ ਕਿਸੇ ਕੌਮ ਕੋਲ ਨਹੀਂ ਹੈ ਤੇ ਇਹਨਾਂ ਨੇ ਉਦੋਂ ਹੀ ਸੋਚ ਲਿਆ ਹੋਣਾ ਕਿ ਹੁਣੇ ਤਖਤ ਦੀ ਪਿੱਠ ਲਵਾਉਣੀ ਹੈ ਇਹ ਤਖਤ ਦੀ ਪਿੱਠ ਤੇ ਲੱਗ ਨਹੀਂ ਸਕਦੀ ਭਲੇਖਾ ਪਾਇਆ ਜਾ ਸਕਦਾ ਹੈ ਬੰਦੇ ਮਰ ਜਾਣਗੇ ਬੰਦੇ ਜੰਪ ਪੈਣਗੇ ਬੰਦੇ ਗਰਕ ਹੋ ਜਾਣਗੇ ਪਰ ਇਹ ਤਖਤ ਨੇ ਸਦਾ ਗੁੰਜਦਾ ਰਹਿਣਾ ਹੈ ਇਹ ਨਿਸ਼ਾਨ ਸਾਹਿਬ ਝੂਲਦੇ ਰਹਿਣਗੇ ਸਾਡਾ ਫਰਜ਼ ਬੰਦਾ ਹੈ ਇਹ ਸੰਸਥਾਵਾਂ ਇਹ ਸੇਵਾਵਾਂ ਗੁਰੂ ਦੇ ਹੁਕਮ ਅਨੁਸਾਰ ਚੱਲ ਰਹੀਆਂ ਨੇ ਜੇ ਅਸੀਂ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਪਹਿਰਾ ਨਾ ਦਿੱਤਾ ਆਉਣ ਵਾਲੇ ਸਮੇਂ 'ਚ ਤੁਹਾਡੀ ਬਾਣੀ ਬਦਲੀ ਜਾਣੀ ਐ ਤੁਹਾਡਾ ਪਹਿਰਾਵਾ ਬਦਲਿਆ ਜਾਣਾ ਤੁਹਾਡੀਆਂ ਪੱਗਾਂ ਬਦਲੀਆਂ ਜਾਣੀਆਂ ਤੁਹਾਡੀਆਂ ਦਾੜ੍ਹੀਆਂ ਬਦਲੀਆਂ ਜਾਣੀਆਂ ਜਿਹੜੀਆਂ ਤਾਕਤਾਂ ਬਾਹਰੀ ਅੰਦਰੂਨੀ ਮਿਸ਼ਨਰੀਆਂ ਦੇ ਰੂਪ 'ਚ ਦਸਮਗ੍ਰੰਥ ਪਾਤਸ਼ਾਹ ਦੇ ਵਿਰੋਧੀਆਂ ਦੇ ਰੂਪ 'ਚ ਤੁਹਾਡੇ ਤੇ ਹਮਲੀਆਂ ਕਰਦੀਆਂ ਰਹੀਆਂ ਉਹਨਾਂ ਦਾ ਜਥੇਦਾਰ ਲਿਆ ਕੇ ਠੋਕਤਾ ਉਹਨਾਂ ਨੇ ਲੈ ਵੀ ਜਿਹੜਾ ਬਲਾਰਾ ਸੀ ਬਾਦਲ ਕਹਿੰਦਾ ਉਹ ਜਹੇਦਾਰ ਹੀ ਲਾਤਾ ਉਹ ਦਿੱਲੀ ਵਾਲੇ ਇੱਕ ਥੋੜਾ ਜਿਹਾ ਵੱਡੇ ਢੱਡਾ ਦਾ ਪ੍ਰਧਾਨ ਆ ਉਹਦਾ ਬੁਲਾਰਾ ਰਿਆ ਉਹ ਸਲਾਹ ਕਰ ਰਿਆ ਉਹ ਨੂੰ ਜਿਹੇਦਾਰ ਲਾਤਾ ਕਿਉਂ ਵੀ ਪੰਥਕੋਲ ਹੋ ਜਿਹੇਦਾਰ ਨਹੀਂ ਪੰਥ ਨੇ ਜਿਹੇਦਾਰ ਉਹ ਬਣਾਏ ਆ ਜਿਹੜੇ ਸਿਰ ਤਲੀ ਦੇ ਧਰ ਕੇ ਆਉਣ ਉਹ ਨਹੀਂ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਤੇ ਆਪ ਦੇ ਵਿਦੇਸ਼ਾਂ 'ਚ ਭੇਜਣ ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪ ਅਰਦਾਸ ਕਰਨੀ ਹੈ ਜਿਹੜਾ ਇਹ ਕਾਰਜ ਇੱਥੇ ਚੱਲ ਰਿਹਾ ਗੁਰੂ ਕੀ ਰਸੋਈ ਇਹ ਗੁਰੂ ਦਾ ਉਸਧਾਨ ਦਾ ਸੱਚੇ ਪਾਤਸ਼ਾਹ ਨੇ ਕਹੇ ਵੀ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਸਾਡੀ ਕਿਰਤ ਧਰਮ ਦੀ ਰੱਖਿਆ ਕਰਨੀ ਵੀ ਹੈ ਕਿਰਤ ਵਿਰਤ ਕਰ ਧਰਮ ਦੀ ਧਰਮ ਦੀ ਕਿਰਤ ਕੀ ਹੈ ਮੈਂ ਪੱਤਰਕਾਰੀ ਕਰਦਾ ਉਹ ਮੇਰੀ ਕਿਰਤ ਆ ਮੈਂ ਰੋਟੀ ਖਾਂਦਾ ਪਰ ਨਾਲ ਮੇਰੇ ਸਾਹਮਣੇ ਸਾਡੇ ਤਖਤਾਂ ਦੀ ਬੇਦਬੀ ਹੋ ਰਹੀ ਹੈ ਸਾਡੇ ਹੁਕਮਨਾਮਿਆਂ ਦਾ ਘਾਣ ਹੋ ਰਿਹਾ ਇਹਨਾਂ ਨੇ ਜ਼ਹੀਦਾਰੀ ਬਦਲਦੇ ਵੀ ਤੂੰ ਕੌਣ ਹੁੰਨਾ ਹੈ ਹਰਪੀਰ ਸਿੰਘ ਰਗਵੀਰ ਸਿੰਘ ਸੁਲਤਾਨ ਸਿੰਘ ਉਹ ਤੁਸੀਂ ਕੌਣ ਹੁੰਨੇ ਹੋ ਸੁਖਬੀਰ ਨੂੰ ਹੁਕਮਨਾਮਾ ਸੁਣਾਉਣ ਵਾਲੇ ਸਾਨੂੰ ਗੁਰੂ ਤੇ ਮਾਨ ਹੈ ਸੱਚੇ ਪਾਤਸ਼ਾਹ ਨੇ ਬੇਸ਼ੱਕ ਸਿੱਖੀ ਦੇ ਵਿੱਚ ਕਰਾਮਾਤਾਂ ਨੂੰ ਤਰਜੀਹ ਨਹੀਂ ਦਿੱਤੀ ਪਰ ਗੁਰੂ ਕੇ ਖਾਲਸੇ ਕਰਾਮਾਤਾਂ ਵਿਖਾਉਂਦੇ ਆਏ ਆ ਜੇ ਕਿਸੇ ਦੇ ਮਨ ਦੇ ਵਿੱਚ ਭਰਮ ਹੈ ਵੀ ਇਹ ਤਖਤ ਸਾਡੇ ਪਿਓ ਦੀ ਜ਼ਗੀਰ ਹੈ ਇਹ ਤਖਤਾਂ ਦੇ ਹੁਕਮਨਾਮੇ ਤਖਤਾਂ ਦੇ ਜਥੇਦਾਰ ਸਾਡੇ ਪਿਓ ਦੀ ਜ਼ਗੀਰ ਹੈ ਭਾਈ ਮਨ ਚੋਂ ਭੁਲੇਖਾ ਕੱਢ ਲਿਓ ਕਈ ਆਏ ਕਈ ਗਏ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ ਤੁਹਾਨੂੰ ਤੁਹਾਡੀਆਂ ਕੁਰਸੀਆਂ ਮੁਬਾਰਕ ਪਰ ਸਾਡੇ ਤਖਤ ਨਾਲ ਮੱਥਾ ਨਾ ਲਾਓ ਇਸ ਜਹਾਨ ਵੀ ਅਗਲੇ ਜਹਾਨ ਵੀ ਤੁਹਾਡੇ ਮੂੰਹ ਕਾਲੇ ਹੋਣਗੇ ਖਾਲਸਾ ਪੰਥ ਦੀ ਬੇਨਤੀ ਹੈ ਨਿਹੰਗ ਸਿੰਘ ਫੌਜਾਂ ਨੂੰ ਸਾਰੀਆਂ ਸੰਪਰਦਾਵਾਂ ਨੂੰ ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਇਹ ਸਿਰਫ 100 ਸਾਲ ਪੁਰਾਣੀ ਸੰਸਥਾ ਜਿਹੜੀ ਅੰਗਰੇਜ਼ਾਂ ਨੇ ਛੱਡ ਤੇ ਛੁੱਟੀ ਸਾਡੇ ਚ ਵੋਟਾਂ ਵਾਲਾ ਢਾਂਚਾ ਹੀ ਹੈ ਨਹੀਂ ਸੀ ਸ਼ਾਇਦ ਮੈਨੂੰ ਲੱਗਦਾ ਹੈ ਮਹਾਰਾਜ ਨੇ ਜਿਹੜੀ ਇਹਨਾਂ ਦੀ ਮੱਤ ਮਾਰੀ ਹੈ ਹੁਣ ਮੌਕਾ ਆ ਗਿਆ ਹੈ ਕਿ ਸਿੱਖ ਆਪਣੇ ਤਰੀਕੇ ਦੇ ਨਾਲ ਇਹ ਪ੍ਰਬੰਧ ਸੰਭਾਲਣ ਸਿੱਖ ਸੱਚੇ ਪਾਤਸ਼ਾਹ ਨੇ ਗੁਰੂ ਸਾਹਿਬਾਨ ਨੂੰ ਗੱਦੀ ਕਿ ਵੋਟਾਂ ਰਹੀ ਨਹੀਂ ਦਿੱਤੀ ਪਾਤਸ਼ਾਹ ਨੇ ਗੁਣ ਵੇਖਿਆ ਪਾਤਸ਼ਾਹ ਨੇ ਗੁਰੂ ਨੇ ਕਿਹਾ ਪਾਤਸ਼ਾਹ ਨੇ ਸੱਚੇ ਪਾਤਸ਼ਾਹ ਦੀਆਂ ਉਹ ਜੋਤਾਂ ਦੇ ਦਰਸ਼ਨ ਕੀਤੇ ਆ ਫਿਰ ਇਹ ਉਹਦੇ ਮਿਲਦੇ ਆ ਤੇ ਇਹ ਵੱਖਰਾ ਹੀ ਚਲਾ ਲਿਆ ਜੀ ਢਾਂਚਾ ਜੇਬ ਚੋਂ ਚਿੱਠੀ ਕੱਢੋ ਤੂੰ ਆ ਜਾ ਮੈਂ ਆ ਜਾ ਸੋ ਆਓ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਬੇਨਤੀ ਕਰੀਏ ਜੱਗ ਹਸਾਵਾਣਾ ਬਣੇ ਵੀ ਸਿੱਖਾਂ ਦਾ ਤਖਤ ਬਈ ਚਿੱਟੀਆਂ ਚੋਂ ਕੱਢ-ਕੱਢ ਬਣਦਾ ਆਉਣ ਵਾਲਾ ਸਮਾਂ ਬੜਾ ਖਾਸ ਆ ਅਸੀਂ ਇਸ ਦੁਨੀਆ ਦੇ ਵਿੱਚ ਅੱਜ ਜੰਮੇ ਆ 30 32 ਸਾਲ ਉਮਰ ਹੋ ਗਈ ਪਤਾ ਨਹੀਂ ਮੁਕਸਰ ਪਹੁੰਚਣਾ ਕਿ ਨਹੀਂ ਪਹੁੰਚਣਾ ਪਰ ਇੰਨਾ ਪਤਾ ਵੀ ਦੁਨੀਆ ਉਹਨਾਂ ਨੂੰ ਯਾਦ ਕਰੂਗੀ ਜਿਹੜੇ ਆਪਦੇ ਪੰਥ ਦੀ ਪਹਿਰੇਦਾਰੀ ਕਰਨਗੇ ਲੱਖ ਵਾਰੀ ਇਹ ਸਰੀਰ ਨਸ਼ਟ ਹੋਰੇ ਸਾਡੇ ਤੇ ਵੀ ਇਲਜ਼ਾਮ ਲਾਉਣੇ ਆ ਮਾੜੇ ਚੰਗੇ ਲਾਉਣੇ ਆ ਪਰ ਸੱਚੇ ਪਾਤਸ਼ਾਹ ਤੁਸੀਂ ਜਾਣੀ ਜਾਣੋ ਤੁਹਾਡੇ ਪੰਥ ਦੀ ਬੇਕਦਰੀ ਸਿੱਖਾਂ ਤੋਂ ਵੇਖੀ ਨਹੀਂ ਜਾ ਰਹੀ ਲੱਖ ਸੀਤਾ ਲੱਖ ਮੁੱਤਮ ਮੁੱਖ ਮੰਤਰੀ ਲੱਖ ਪ੍ਰਧਾਨ ਮੰਤਰੀ ਪ੍ਰਵਾਨ ਪਰ ਸੱਚੇ ਪਾਸ਼ਾ ਤੇਰੇ ਪੰਥ ਦੀ ਸਦਾ ਜੈ ਜੈਕਾਰ ਹੋਵੇ ਸਾਡੇ ਵੇਦਿਆਂ ਸਾਡੇ ਜਿਉਂਦੇ ਜਗਦੇ ਆ ਪੰਥ ਦੇ ਤਖਤ ਦੀ ਐਡੀ ਬੇਕਦਰਹੀ ਹੋ ਰਹੀ ਹੈ ਦੋ ਦੋ ਟਕੇ ਦੇ ਰੱਖੇ ਹੋਏ ਮੋਨੇ ਕੋਨੇ ਸ਼ਰਾਬ ਪੀ ਕੇ ਆਈਟੀ ਸੱਲ ਵਾਲੀ ਮੰਦਿਰ ਇਹਨਾਂ ਦੀ ਕਾਲੀ ਦਲ ਦੀ ਚੰਡੀਗੜ੍ਹ ਵਾਲੇ ਦਫ਼ਤਰ ਚ ਬਹਿ ਕੇ ਪੋਸਟਾਂ ਵੜਾ ਰਹੀ ਹੈ ਵੀ ਆਪਾਂ ਜ਼ਥੇਦਾਰ ਦੀ ਹੇਠੀ ਕਿਵੇਂ ਕਰਨੀ ਹੈ ਜ਼ਥੇਦਾਰ ਦੀਆਂ ਧੀਆਂ ਦੀ ਬੇਕਦਰਹੀ ਕਿਵੇਂ ਕਰਨੀ ਆ ਉਹ ਤੁਹਾਡਾ ਪੇੜਾ ਬਹਿ ਜੇ ਤੁਸੀਂ ਤੇ ਲੋਕਾਂ ਦੀਆਂ ਇੱਜ਼ਤਾਂ ਬਚਾਉਣ ਆਲੇ ਸੀ ਕਾਲੀਓ ਤੁਸੀਂ ਤੇ ਲੋਕਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਆਲੇ ਸੀ ਤੁਸੀਂ ਉਹ ਜਥੇਦਾਰ ਦੀਆਂ ਉਹ ਬੱਚੀਆਂ ਜਿਹੜੀਆਂ ਅਣਵੇਈਆਂ ਨੇ ਉਹਨਾਂ ਤੇ ਇਲਜ਼ਾਮ ਲਾਤੇ ਤੁਹਾਡਾ ਬੇੜਾ ਵਹਿ ਜੇ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਮੂੰਹ ਕਾਲੇ ਕਰਨੇ ਆ ਆਓ ਅਸੀਂ ਵੀ ਜਿਹੜਾ ਇਹ ਮੌਕਾ ਆਇਆ ਇਹ ਚ ਆਵਦੀ ਆਪਦਾ ਫਰਜ਼ ਨਿਭਾਈਏ ਪਾਤਸ਼ਾਹ ਮਿਹਰ ਕਰੇ ਸੱਚੇ ਪਾਤਸ਼ਾਹ ਦਾ ਪੰਥ ਬੜਾ ਨਿਆਰਾ ਇਹ ਗੁਰੂ ਕੀ ਰਸੋਈ ਵਾਲੇ ਸੱਜਣੋ ਜਿੱਥੇ ਤੁਹਾਡਾ ਧੰਨਵਾਦ ਆ ਪਾਤਸ਼ਾਹ ਰਹਿਮਤ ਕਰ ਅਸੀਂ ਇਕੱਲੇ ਲਾਂਗਰੀ ਨਾ ਵਾਂਝੀਏ ਕਿਤੇ ਸੱਚੇ ਪਾਤਸ਼ਾਹ ਨੇ ਕਿਹਾ ਪੀ ਸਿੱਖੋ ਲੰਗਰ ਵੀ ਰੱਖਣੀ ਪੰਗਤ ਵੀ ਰੱਖਣੀ ਸ਼ਸਤਰ ਵੀ ਰੱਖਣੇ ਆ ਸੰਤਰਾ ਮੋਦਾਸੀ ਜੀ ਜਿਹਨਾਂ ਨੂੰ ਮਜ਼ਹੂਬ ਜਿਹੜਾ ਸਰਕਾਰ ਨੇ ਉਹ ਗਾਇਬ ਵੀ ਕਰਤਾ ਉਹਨਾਂ ਦੀ লাশ ਵੀ ਨਾ ਮਿਲੀ ਉਹਨਾਂ ਨੇ ਕਿਹਾ ਸੀ ਵੀ ਲੋਕਾਂ ਦੇ ਆ ਦੁੱਖਾਂ ਉਤੇ ਫਤਿਹ ਸਾਡੀ ਦੇਖਦੀ ਲੋਕਾਂ ਦੀਆਂ ਭੁੱਖਾਂ ਉਤੇ ਫਤਿਹ ਸਾਡੀ ਤੇਗਦੀ ਸਾਡੀ ਦੇਗ ਵੀ ਫਤਿਹ ਸਾਡੀ ਤੇਗ ਵੀ ਫਤਿਹ ਸਾਡੇ ਭਾਸ਼ਣ ਸਾਡੇ ਸਮਾਗਮ ਸਾਡੇ ਪਿੰਡ ਪਿੰਡ ਖੋਲੇ ਗੁਰਦੁਆਰੇ ਸਾਡੇ ਦੇਸ਼ ਆ ਵਿਦੇਸ਼ਾਂ ਦੇ ਝੁੱਲਦੇ ਨਿਸ਼ਾਨ ਉਹ ਤਾਂ ਹੀ ਸਲਾਮਤ ਰਹਿਣਗੇ ਜੇ ਤੁਹਾਡਾ ਤਖਤ ਸਲਾਮਤ ਹੈ ਦੁਨੀਆ ਦੀ ਕੋਈ ਵੀ ਅਦਾਲਤ ਉਸ ਹੁਕਮਨਾਮੇ ਨੂੰ ਚੈਲੰਜ ਨਹੀਂ ਕਰਦੀ ਜਦੋਂ ਸਾਡੇ ਤਖਤ ਦਾ ਹੁਕਮਨਾਮਾ ਆਉਂਦਾ ਇੱਕੋ ਕੋਸ਼ਿਸ਼ ਕੀਤੀ ਜਾ ਰਹੀ ਹੈ ਦੁਨੀਆ ਦੇ ਕਿਸੇ ਵੀ ਕੌਮ ਦੇ ਕੋਲ ਕਿਸੇ ਵੀ ਧਰਮ ਦੇ ਕੋਲ ਇੱਕ ਵੀ ਤਖਤ ਦੇ ਰੂਪ ਦੇ ਵਿੱਚ ਇਮਾਰਤ ਨਹੀਂ ਹੈ ਉਹ ਆਪਦੇ ਧਾਰਮਿਕ ਮਸਲੇ ਕੋਈ ਵੀ ਰੋਲੇ ਰੱਪੇ ਉਹ ਜਾ ਕੇ ਜੱਜਾਂ ਦੇ ਕੋਲ ਜਾਂਦੇ ਆ ਜੀ ਆਪਦੇ ਸੰਵਿਧਾਨ 'ਚ ਸਾਨੂੰ ਇਨਸਾਫ ਦੇ ਦਿਓ ਸਾਡਾ ਤਾਂ ਜੱਜ ਆ ਸੱਚੇ ਪਾਤਸ਼ਾਹ ਸਾਡਾ ਗੁਰੂ ਸਾਨੂੰ ਸਿਖਾਉਂਦਾ ਵੀ ਮੇਰੀ ਅਦਾਲਤ ਚਾਓ ਅਜੇ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿੱਖਾਂ ਦੀ ਅਦਾਲਤ ਨੂੰ ਢਾਇਆ ਜਾਵੇ ਪਹਿਲਾ ਅਬਦਾਲੀ ਨੇ ਢਾਇਆ ਮੱਸਾ ਰੰਗੜ ਨੇ ਇੰਦਰਾ ਨੇ ਢਾਇਆ ਹੁਣੇ ਨਵੇਂ ਜੰਮੇ ਐ ਭਲੇਖੇ ਇਹਨਾਂ ਦੇ ਨਿਕਲ ਜਾਣੇ ਐ ਪਰ ਮੈਂ ਬਹੁਤ ਜ਼ਿਆਦੇ ਮਨ ਦੇ ਵਿੱਚ ਕੋ ਪਿਛਲੇ ਜੂਨ ਤੋਂ ਲੈ ਕੇ ਜਦੋਂ ਤੋਂ ਇਹ ਸਿਆਸੀ ਮਸਲਾ ਜਾਂ ਚੱਲ ਰਿਹਾ ਐ ਮੈਂ ਬਹੁਤ ਜ਼ਿਆਦੇ ਇਨਵੋਲਵ ਹਾਂ ਬਤੌਰ ਪੱਤਰਕਾਰ ਮੇਰਾ ਮਨ ਦੁਖੀ ਐ ਕਿ ਸੱਚੇ ਪਾਤਸ਼ਾਹ ਸਾਡੇ ਵੇਂਦਿਆਂ ਹੋਇਆ ਤੂੰ ਤਾਂ ਕਹਿੰਦਾ ਸੀ ਵੀ ਤੇਰਾ ਪੰਥ ਸਦਾ ਸਲਾਮਤ ਰਹੇਗਾ ਸਦਾ ਖਾਲਸਾ ਨਿਆਰਾ ਰਹੇਗਾ ਪਾਤਸ਼ਾਹ ਇਹ ਕਿਹੜਾ ਸਮਾਂ ਆ ਵੀ ਜੇਬਾਂ 'ਚੋਂ ਨਿਕਲੇ ਹੁਕਮਨਾਮੇ ਅਕਾਲ ਤਖਤ ਸਾਹਿਬ ਦੀ ਜਿਹੜੀ ਆਓ ਹੇਠੀ ਕਰ ਰਹੇ ਆ ਬੰਦੇ ਜਹੇਦਾਰਾਂ ਨੂੰ ਜਿਹੜੇ ਜਹੇਦਾਰ ਸਾਡੇ ਵਾਸਤੇ ਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਦੇ ਬਰਾਬਰ ਹੁੰਦੇ ਸੀ ਉਹਨਾਂ ਦੀਆਂ ਬੱਚੀਆਂ ਦੀਆਂ ਇੱਛਤਾ ਰੋਲੀਆਂ ਜਾ ਰਹੀਆਂ ਉਹਨਾਂ ਨੂੰ ਗਾਲੀ-ਗਲੋਚ ਕੀਤਾ ਜਾ ਰਿਹਾ ਅਸੀਂ ਬੰਦਿਆਂ ਨਾਲ ਨਹੀਂ ਜੁੜੇ ਹਰਪ੍ਰੀਤ ਸਿੰਘ ਰਘਵੀਰ ਸਿੰਘ ਸੁਲਤਾਨ ਸਿੰਘ ਹੋਰ ਸਿੰਘ ਇਹ ਆਏ ਆ ਚੱਲ ਜਣੇ ਆ ਇਹਨਾਂ 'ਚ ਕਮੀਆਂ ਵੀ ਹੋ ਸਕਦੀਆਂ ਪਰ ਸਾਡੇ ਤਖਤ 'ਤੇ ਕੋਈ ਕਮੀ ਨਹੀਂ ਇਹ ਹੁਕਮਨਾਮਾ ਤਖਤ ਦਾ ਬਦਲਿਆ ਗਿਆ ਬੰਦਿਆਂ ਦਾ ਨਹੀਂ ਬਦਲਿਆ ਗਿਆ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ ਸੱਚੇ ਪਾਤਸ਼ਾਹ ਮੇਰ ਕਰਨ ਅਸੀਂ ਇਸ ਪੰਥ ਦੇ ਵਿੱਚ ਜਿਹੜੀ ਇਸ ਵਕਤੇ ਸਥਿਤੀ ਗੰਭੀਰ ਜੀ ਬਣੀ ਆ ਆਪਦਾ ਫਰਜ਼ ਨਿਭਾ ਸਕੀਏ ਪਾਤਸ਼ਾਹ ਮੇਰ ਕਰੀ ਸਾਡੀ ਪਿੱਠ ਤੇ ਖਲੋਈ ਅਸੀਂ ਜੰਮੇ ਜਰੂਰ ਆ ਅਸੀਂ ਮਰਾਂਗੇ ਪਰ ਸਾਡੇ ਮਰਨ ਤੋਂ ਬਾਅਦ ਕੋਈ ਚੇਤੇ ਰੱਖੇ ਵੀ ਜਦੋਂ ਸਾਡੇ ਰਾਜ ਤੇ ਜਦ ਸਾਡੇ ਸਾਹਮਣੇ ਅਫਦਾਲੀ ਹਮਲਾ ਕਰਦਾ ਅਕਾਲ ਤਖਤ ਸਾਹਿਬ ਤੇ ਅਸੀਂ ਬੋਲਦੇ ਨਾ ਜੇ ਸਾਡੇ ਸਾਹਮਣੇ ਇੰਦਰਾ ਹਮਲਾ ਕਰਦੀ ਅਸੀਂ ਬੋਲਦੇ ਨਾ ਤੇ ਭਾਈ ਜੀ ਤਾਂ ਹੁਣ ਸਾਡੇ ਤਖਤ ਤੇ ਹੁਕਮਨਾਮੇ ਤੇ ਹਮਲਾ ਹੋ ਰਿਹਾ ਸੀ ਕਿਉਂ ਨਾ ਬੋਲੀਏ ਆਓ ਬੋਲੀਏ ਥਾਂ ਥਾਂ ਬੋਲੀਏ ਸੋਸ਼ਲ ਮੀਡੀਆ ਤੇ ਬੋਲੀਏ ਜਗ ਦੇ ਵਿੱਚ ਬੋਲੀਏ ਸੱਥਾਂ 'ਚ ਬੋਲੀਏ ਸਕੂਲਾਂ 'ਚ ਬੋਲੀਏ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ